Ashok Joshi ਉਹਨਾਂ ਨੂੰ ਦੇਖ ਸਕਦੇ ਹੋ, ਕੋ*ਬ*ਰਾ ਸੱਪ ਨੇ ਜਿਹੜਾ ਡੰਗ ਮਾਰ ਦਿੱਤਾ। ਆਸ਼ੀਆਨ ਅੰਕਲੇਵ ਦੇ ਵਿੱਚ ਸੱਪ ਨਿਕਲਿਆ ਸੀ ਕੋ*ਬ*ਰਾ। ਜਦੋਂ ਪਕੜਨ ਜਾਂਦੇ ਆ ਤੇ ਉਦੋਂ ਜਿਹੜਾ ਡੰਗ ਵੱਜ ਜਾਂਦਾ, ਇਲਾਜ ਲਈ ਹਸਪੀਟਲ ਦਾਖਲ ਕਰਾਇਆ ਜਾਂਦਾ, ਪਰ ਇਲਾਜ ਲੇਟ ਹੁੰਦਾ।
ਕੋ*ਬ*ਰਾ ਸਨੇਕ ਹੈ, ਇੰਡੀਆ ਦਾ ਬਹੁਤ ਖਤਰਨਾਕ ਸਨੇਕ ਹੈ। ਇਹਨੂੰ ਫਨੀਅਰ ਵੀ ਕਿਹਾ ਜਾਂਦਾ ਵਾ ਔਰ ਇਹ ਭੋਲੇਨਾਥ ਦੇ ਗਹਿਣੇ ਵੀ ਨੇ। ਕਦੀ ਵੀ ਇਹਨੂੰ ਮਾਰਨਾ ਨਹੀਂ, ਇਹ ਵੀ ਇੱਕ ਪਰਿਆਵਰਨ ਦਾ ਹਿੱਸਾ ਨੇ। ਇਹਨੂੰ ਮਾਰਨ ਤੇ ਕਾਲ ਸਰਪ ਯੋਗ ਬਹੁਤ ਜ਼ਬਰਦਸਤ ਲੱਗਦਾ ਹੈ। ਰਾਹੂ ਕੇਤੂ ਦਾ ਪ੍ਰਤੀਕ ਵੀ ਹੈ। ਔਰ ਸਾਡੀ ਨਕਲ ਕਰਕੇ, ਸਾਡੀ ਵੀਡੀਓ ਦੇਖ ਕੇ ਕਦੀ ਇਹਨੂੰ ਫੜਨ ਦੀ ਕੋਸ਼ਿਸ਼ ਨਹੀਂ ਕਰਨੀ। ਇਹਦੇ ਚ ਨਿਊਰੋਟੌਕਸਿਨ ਪੁਆਇਜ਼ਨ ਹੁੰਦਾ ਹੈ ਔਰ ਇਹਦੇ ਕੱਟਣ ਤੋਂ ਬਾਅਦ ਇਨਸਾਨ 45 ਕੁ ਮਿੰਟ ਬਾਅਦ ਪਰਮਾਤਮਾ ਨੂੰ ਪਿਆਰਾ ਹੋ ਜਾਂਦਾ ਹੈ। ਇਸ ਕਰਕੇ ਕਦੀ ਵੀ ਕੋਈ ਵੀ ਸਨੇਕ ਆ ਜਾਏ, ਜਿਹਦੀ ਭਾਵੇਂ ਪਹਿਚਾਨ ਹੋਵੇ ਨਾ ਹੋਵੇ, ਹਮੇਸ਼ਾ ਐਕਸਪਰਟ ਨੂੰ ਬੁਲਾਓ। ਅਸੀਂ ਇਹਨੂੰ ਪਕੜ ਕੇ ਅੱਛੇ ਔਰ ਘਣੇ ਜੰਗਲ 'ਚ ਛੱਡਾਂਗੇ, ਇੱਥੋਂ ਕੋਈ 10-15 ਕਿਲੋਮੀਟਰ ਦੂਰ, ਜਿੱਥੇ ਇਹਨੂੰ ਖਾਣ ਪੀਣ ਨੂੰ ਸਭ
Ashok Joshi ਜਿਹੜੇ ਆਪਣੇ ਸਨੇਕ ਸਪੈਸ਼ਲਿਸਟ ਫੜਨ ਵਾਲੇ ਆ, ਉਹਨਾਂ ਨੂੰ ਸਨੇਕ ਨੇ ਕੱਟ ਲਿਆ। ਹਾਲਤ ਗੰਭੀਰ ਹੈ, ਗੁਰੂ ਨਾਨਕ ਹਸਪਤਾਲ ਲੈ ਕੇ ਆਏ ਆ। ਬਸ ਹੁਣ ਇੰਜੈਕਸ਼ਨ ਵਗੈਰਾ ਲੱਗਣਗੇ। ਕੰਮ ਬੜਾ ਖਰਾਬ ਲੱਗਣ ਡਿਆ, ਹਾਲਤ ਗੰਭੀਰ ਇਹਨਾਂ ਦੀ। ਹੁਣੇ ਕੱਟਿਆ, ਛੱਡਣ ਗਏ ਸੀ, ਛੱਡਣ ਲੱਗੇ ਸੀ ਤੇ ਇਹਨਾਂ ਨੂੰ ਕੱਟ ਲਿਆ ਤੇ ਗੁਰੂ ਨਾਨਕ ਹਸਪਤਾਲ ਅਸੀਂ ਲੈ ਕੇ ਆਏ ਇਹਨਾਂ ਨੂੰ। ਜੋਸ਼ੀ ਸਾਹਿਬ।
ਅਸੀਂ ਗੁਰੂ ਨਾਨਕ ਹਸਪੀਟਲ ਆਏ ਹਾਂ, ਮੇਰੀ ਹਾਲਤ ਠੀਕ ਨਹੀਂ ਹੈ, ਮੈਨੂੰ ਧੁੰਦਲਾ ਨਜ਼ਰ ਆਉਂਦਾ ਪਿਆ ਵਾ। ਅੱਧੇ ਘੰਟੇ ਤੋਂ ਗੁਰੂ ਨਾਨਕ ਹਸਪੀਟਲ 'ਚ ਮੇਰਾ ਕੋਈ ਟ੍ਰੀਟਮੈਂਟ ਨਹੀਂ ਹੋ ਰਿਹਾ। ਇੱਥੇ ਤਾਂ ਸਿਰਫ ਜੇ ਪੇਸ਼ੈਂਟ ਆਂਦਾ ਹੈ ਤਾਂ ਸਮਝੋ ਮੁਸ਼ਕਲ ਹੀ ਬਚ ਕੇ ਜਾਏਗਾ। ਮੈਂ ਅੱਧਾ ਘੰਟੇ ਤੋਂ ਇੱਥੇ ਇੰਤਜ਼ਾਰ ਕਰਦਾ ਪਿਆ, ਕੋਈ ਐਂਟੀ ਵੈਨਮ ਨਹੀਂ ਲਗਾ ਰਿਹਾ, ਕੋਈ ਟ੍ਰੀਟਮੈਂਟ ਇੱਥੇ ਨਹੀਂ ਕਰ ਰਿਹਾ ਮੇਰਾ। ਕੋ*ਬ*ਰਾ ਸਨੇਕ ਨੇ ਬਾਈਟ ਕੀਤੀ ਹੈ ਮੈਨੂੰ ਔਰ
ਫਾਈਲਾਂ ਬਣਵਾਉਣ ਲੱਗੇ, ਬਸ ਜਲਦੀ ਇੱਧਰੋਂ ਲੈ ਆਓ, ਇਹ ਲੈ ਆਓ, ਬਸ ਕਿ ਇੰਜੈਕਸ਼ਨ ਨਹੀਂ ਲਾ ਰਹੇ। ਇੰਨੀਆਂ ਜਾਨਾਂ ਬਚਾਉਣ ਵਾਲਿਆਂ ਦੀ ਆਪਣੀ ਜਾਨ ਜੋਖਿਮ 'ਚ ਡਾਲੀ ਗੁਰੂ ਨਾਨਕ ਹਸਪਤਾਲ ਵਾਲਿਆਂ ਨੇ।